ਪਰਸੋਂ ਚੌਥੇ ਮੈਂ ਕਹਿੰਦਾ ਹੀ ਸੀਗਾ, ਮੈਂ ਕਿਹਾ ਹੁਣ ਕੀ ਫਾਇਦਾ ਫਿਰ ਆਹ ਆਹ ਲਾਈਟਾਂ ਜੀਆਂ ਲਾਈਆਂ ਦਾ, ਵੀ ਚਲਾ ਦਿਆ ਕਰਨ ਸਾਰੇ ਲੋਕੀ। ਜਦੋਂ ਜਿਹੜੇ ਲੋਕੀ ਬਾਹਰੋਂ ਆਉਂਦੇ ਹੁੰਦੇ ਸੀ, ਬੰਦਾ ਉਹਨਾਂ ਨੂੰ ਤਾਂ ਦਿਖਾਉਂਦਾ ਵਾ ਇਹ ਲਾਈਟਾਂ ਲਾ ਕੇ। ਅੱਜ ਕੋਈ ਬੱਸ ਨਹੀਂ ਹੈਗੀ, ਅੱਜ ਮੈਨੂੰ ਲੱਗਦਾ ਨੇੜੇ ਤੇੜੇ ਦੇ ਲੋਕੀ ਆਏ ਹੋਏ ਨੇ, ਉਹਨਾਂ ਨੂੰ ਦਿਖਾਉਣ ਨੂੰ ਤਾਂ ਲਾਤੀਆਂ ਲਾਈਟਾਂ। ਜਿਹੜੇ ਦੂਰੋਂ ਆਉਂਦੇ ਸੀਗੇ ਹੋਰ ਦੇਸ਼ਾਂ ਚੋਂ ਵੀ, ਸਾਰੇ ਯੂਰਪ ਚੋਂ ਆਏ ਹੋਏ ਸੀ, ਉਹਨਾਂ ਲਈ ਨਹੀਂ ਪਤੰਦਰਾਂ ਨੇ ਆ ਲਾਈਟਾਂ ਲਾਈਆਂ। ਦੇਖੋ ਤਾਂ ਕਿੰਨਾ ਸੋਹਣਾ ਲੱਗਦਾ ਸੀਗਾ। ਆ ਸਾਰੀ ਪਰਲੀ ਪਾਸੇ ਵਾਲੀ ਕੰਧ ਤੇ ਵੀ ਬਲੂ ਲਾਇਆ ਹੋਇਆ ਵਾ। ਪਤਾ ਨਹੀਂ ਬਈ ਇਹਨਾਂ ਦਾ। ਬੰਦ ਤਾਂ ਸਾਰਾ ਉਵੇਂ ਹੀ ਕੀਤਾ ਹੋਇਆ ਵਾ ਤੇ ਹੁਣ ਇਹਨਾਂ ਨੇ ਡੇਟ ਵਧਾਤੀ, ਕੱਲ੍ਹ ਨੂੰ ਵੀ ਆ, ਅੱਜ ਵੀ ਆ, ਤੇ ਮੁੜ ਕੇ ਚੌਦਾਂ ਤੋਂ ਬਾਅਦ ਇੱਕੀ ਨੂੰ ਆ, ਤੇਈ ਨੂੰ ਆ, ਫਿਰ ਛੱਬੀ, ਸਤਾਈ, ਅਠਾਈ ਤੱਕ ਆ ਚੱਲਣਾ ਪ੍ਰੋਗਰਾਮ ਇੱਥੇ ਹੁਣ ਫੇਰ। ਕੱਲ੍ਹ ਨੂੰ ਪੰਦਰਾਂ ਅਗਸਤ ਆ ਤੇ ਇੱਥੇ ਵੀ ਕੱਲ੍ਹ ਨੂੰ ਬੰਦ ਆ ਮਾਰਕੀਟਾਂ ਸਾਰੀਆਂ। ਇਹ ਮੈਂ ਕਿਹਾ ਵੀ ਪਹਿਲਾਂ ਇੱਕ ਦੋ ਵਾਰੀ ਗਲਤੀਆਂ ਹੋਈਆਂ ਨੇ ਮੇਰੇ ਤੋਂ, ਮੁੜ ਕੇ ਸਮਾਨ ਲੈ ਕੇ ਨਹੀਂ ਆ ਆ ਹੁੰਦਾ। ਫਿਰ ਪੰਦਰਾਂ ਅਗਸਤ ਨੂੰ ਦੇਖੀਦਾ ਵੀ ਹੁਣ ਕੀ ਕਰੀਏ। ਤੇ ਹੁਣ ਮੈਂ ਕਿਹਾ ਅੱਜ ਹੀ ਲੈ ਆਈਏ ਜਾ ਕੇ। ਉਹ ਮੁੰਡੇ ਨੂੰ ਕੀਤਾ ਵਾ ਫੋਨ, ਉਹ ਕਹਿੰਦਾ ਵੀ ਉੱਥੇ ਕਾ ਜਾ। ਮੈਂ ਚੱਲ ਬਾਅਦ ਚ ਵੀ ਲੈ ਕੇ ਹੀ ਆਉਣਾ ਪਾਣੀ ਪੂਣੀ, ਅੱਜ ਹੀ ਚੱਕ ਲਿਆਉਣਾ ਇਕੱਠਾ ਹੀ। ਇੱਥੇ ਰਾਤ ਦੇ ਫੇਸਤੇ ਦੀਆਂ ਤਿਆਰੀਆਂ ਹੋ ਰਹੀਆਂ ਨੇ। ਉਹ ਕਹਿੰਦਾ ਉਹ ਚਰਚ ਕੋਲੇ ਆ ਜਾ, ਉੱਥੇ ਚਰਚ ਆ ਇੱਕ ਗਾਹਾਂ, ਕਿਉਂਕਿ ਇੱਧਰੋਂ ਇੱਥੇ ਦਾ ਰਸਤਾ ਬੰਦ ਕਰ ਦਿੰਦੇ ਆ ਨਾ ਗੱਡੀਆਂ ਆਉਣ ਨੂੰ। ਤੇ ਮੈਂ ਚੱਲ ਆ ਜਾਨਾ ਉੱਥੇ, ਥੋੜਾ ਮਿੰਟ ਕੁ ਦਾ ਰਾਹ ਵਾ ਤੁਰ ਕੇ। ਸਮਾਨ ਲੈ ਆਂਦਾ, ਸਮਾਨ ਲੈ ਕੇ ਘਰੇ ਰੱਖ ਆਂਦਾ। ਪਾਣੀ ਰੱਖਦਿਆਂ ਨੂੰ ਹੋ ਜਾਂਦਾ ਔਖਾ ਜਿਹਾ। ਆਈ ਐਂ ਗਰਮੀ ਆ ਗਈ ਸੀ, ਇੱਕ ਹੁੰਮਸ ਜਿਹੀ, ਇੱਕ ਬੱਦਲ ਜਿਹਾ ਨਾ, ਬੱਦਲਾਂ ਨਾਲ ਹਵਾ ਚੱਲਦੀ ਨਹੀਂ ਸੀਗੀ, ਤਾਂ ਕਰਕੇ ਗਰਮੀ ਜੀ ਜ਼ਿਆਦਾ ਸੀਗੀ। ਸਮਾਨ ਰੱਖ ਕੇ ਨਹਾ ਨੂਹ ਕੇ ਫਿਰ ਬਾਹਰ ਨਿਕਲਿਆ ਮੈਂ। ਹੁਣ ਹਵਾ ਵੀ ਚੱਲ ਪਈ ਬਹੁਤ ਸੋਹਣੀ। ਪਹਿਲਾਂ ਤਾਂ ਹਵਾ ਵੀ ਨਹੀਂ ਚੱਲਦੀ ਸੀ ਜਿੰਨਾ ਚਿਰ ਤੱਕ ਮੈਂ ਸਮਾਨ ਗੱਡੀ ਚੋਂ ਕੱਢ ਕੇ ਉੱਪਰ ਰੱਖ ਕੇ ਆਇਆ। ਪਹਿਲਾਂ ਨਾ ਕਦੇ ਨਹੀਂ ਇੰਨੀ ਆਵਾਜ਼ ਆਈ ਹੈਗੀ ਆ ਜਿੰਨੀ ਅੱਜ ਆ ਰਹੀ ਆ। ਦੇਖੋ ਤੁਹਾਨੂੰ ਸੁਣਦਾ ਹੋਣਾ ਡੀਜੇ ਜਿਹਾ ਚੱਲਦਾ ਇਹ ਇੱਥੋਂ ਕਾ ਨਹੀਂ ਜ਼ਿਆਦਾ ਤਾਂ ਆਲੇ ਦੁਆਲੇ ਰੌਲੇ ਦੀ ਆਵਾਜ਼ ਸੁਣਦੀ ਆ। ਉਹ ਉੱਥੇ ਐ ਖੂੰਜੇ 'ਚ ਉੱਥੇ ਚੱਲ ਰਿਹਾ ਵਾ ਡੀਜੇ, ਜਿਹੜਾ ਉਹਦੇ ਅੰਦਰ ਫੇਸਤਾ ਚੱਲਦਾ ਹੁੰਦਾ ਵਾ, ਆਵੇ ਰੌਲਾ ਜਿਹਾ।
ਅੱਜ ਇੱਥੇ ਨਾ ਫੇਸਤਾ ਪੰਦਰਾਂ ਅਗਸਤ ਦਾ ਵੀ ਇਟਲੀ 'ਚ। ਦੇਖੋ, ਕੋਈ ਨਹੀਂ ਸੜਕਾਂ ਤੇ, ਕੋਈ ਵੀ, ਕੋਈ ਕੋਈ ਟਾਮੀ ਟਾਮੀ ਗੱਡੀ ਲੰਘਦੀ ਆ। ਨਹੀਂ ਆਹ ਟਾਈਮ ਤੇ ਸਾਹ ਨਹੀਂ ਆਉਂਦਾ ਹੁੰਦਾ ਇੱਥੋਂ, ਜਿਵੇਂ ਕਰਫਿਊ ਕਰੋਨਾ ਟਾਈਮ ਸੀਗਾ ਨਾ, ਐ ਹੋਇਆ ਪਿਆ ਵਾ। ਨਾ ਕਿਤੋਂ ਆਵਾਜ਼ ਆਉਂਦੀ ਆ ਦੂਰੋਂ ਦੂਰੋਂ। ਪੱਤੇ ਡਿੱਗਣੇ ਹੋ ਗਏ ਸ਼ੁਰੂ ਦਰਖਤਾਂ ਤੋਂ। ਬਾ ਮੈਨੂੰ ਤਾਂ ਨਹੀਂ ਲੱਗਦਾ ਹੁਣ ਇਹ ਦੁਬਾਰਾ ਆਉਣਗੇ, ਕਿਉਂਕਿ ਸਿਆਲਾਂ 'ਚ ਤਾਂ ਬਿਲਕੁਲ ਹੀ ਖਤਮ ਹੀ ਰਹਿੰਦੇ ਨੇ ਇਹ ਦਰਖਤ। ਹਾਂ, ਸੁੱਕ ਗਏ ਸਾਰੇ, ਆਹ ਦਰਖਤ ਤਾਂ ਸੁੱਕ ਗਏ ਸਾਰੇ। ਮੈਨੂੰ ਨਹੀਂ ਲੱਗਦਾ ਹੁਣ ਆਉਣਗੇ ਦੁਬਾਰਾ ਇਹਨਾਂ ਤੇ ਪੱਤੇ, ਕਿਉਂਕਿ ਅਗਸਤ ਖਤਮ ਹੋਣ ਵਾਲਾ ਬਸ। ਸਤੰਬਰ, ਅਕਤੂਬਰ, ਨਵੰਬਰ, ਦਸੰਬਰ, ਹਾਂ ਬਸ ਆ ਪੰਜ ਛੇ ਮਹੀਨੇ ਹੁਣ ਇਹਨਾਂ ਨੇ ਆਈਂ ਰਹਿਣਾ ਵਾ। ਦੋ ਦਿਨ ਹੋ ਗਏ, ਦੋ ਤਿੰਨ ਦਿਨ ਹੋ ਗਏ ਪੀਸਾ ਖਾਣ ਨੂੰ ਜੀ ਕਰਦਾ ਸੀ ਬਹੁਤ। ਦੋ ਤਿੰਨ ਦਿਨ ਤੋਂ ਹੀ ਦੁਕਾਨਾਂ ਬੰਦ ਆ, ਮੈਨੂੰ ਲੱਗਦਾ ਸਾਰੇ ਛੁੱਟੀਆਂ ਤੇ ਗਏ ਹੋਏ ਨੇ। ਪਰ ਨਹੀਂ, ਆਈ ਦਾ ਵੀ ਸਾਢੇ ਅੱਠ ਵਜੇ ਆ, ਸਾਢੇ ਅੱਠ ਨੌ ਵਜੇ ਉਹ ਬੰਦ ਕਰ ਜਾਂਦੇ ਨੇ। ਬਾਕੀ ਹੁਣ ਮੈਂ ਕਿਹਾ ਚੱਲ ਦੇਖਦਾ ਜਾ ਕੇ, ਜੇ ਹੁਣ ਖੁੱਲੀ ਹੋਈ ਤਾਂ ਹੁਣ ਲੈ ਜਾਂਦਾ ਵਾ। ਦੋ ਦਿਨ ਹੋ ਗਏ, ਤਿੰਨ ਦਿਨ ਬੰਦ ਹੀ ਮਿਲਦੀ ਆ ਦੁਕਾਨ। ਇੱਕ ਤਾਂ ਬੰਦ ਹੀ ਮਿਲੀ ਆ, ਤੇ ਉਹ ਪਰੇ ਦੇਖਦਾ ਹੁਣ ਜਾ ਕੇ। ਯਾਰ ਇੱਕ ਇੱਥੋਂ ਕੱਲ ਵੀ ਮੈਂ ਜਦੋਂ ਆਇਆ ਦੁਕਾਨ ਤੇ, ਇੱਥੇ ਮੁਸ਼ਕ ਹੋਰ ਹੀ ਤਰ੍ਹਾਂ ਦਾ ਆਇਆ, ਜਿਵੇਂ ਜਿਵੇਂ ਆਹ ਬਹੁਤ ਜ਼ਿਆਦਾ ਭੈੜਾ, ਜਿਵੇਂ ਕੁਛ ਮਰਿਆ ਹੁੰਦਾ, ਜਾਂ ਤਾਂ ਇਹਨਾਂ 'ਚ ਕਿਸੇ ਨੇ ਕੁਛ ਸਿੱਟ ਤਾਂ ਮਰਿਆ ਹੋਇਆ, ਪਤਾ ਨਹੀਂ। ਆਇਆ ਨਹੀਂ ਹੋਣਾ ਇੱਥੇ ਕਿਸੇ ਨੂੰ ਚੱਜ ਨਾਲ ਸਮੈਲ ਜੀ, ਨਹੀਂ ਤਾਂ ਕੰਟਰੋਲ ਹੋ ਜਾਣਾ ਸੀਗਾ। ਕੱਲ ਵੀ ਆਇਆ ਮੈਂ, ਕੱਲ ਵੀ ਇੰਨਾ ਹੀ ਭੈੜਾ ਆਇਆ ਮੁਸ਼ਕ। ਦੇਖੋ ਜੈਂਬੋ ਜਾਂਦੇ ਸਾਈਕਲਾਂ ਵਾਲੇ, ਜੈਂਬੋ। ਇੱਕ ਇੱਥੇ ਨਾ ਤੇਮੂ ਨਾਂ ਦੀ ਐਪ ਆ, ਜਿਵੇਂ ਐਮਾਜ਼ੋਨ ਆ ਉਵੇਂ ਤੇਮੂ ਆ। ਇੰਡੀਆ 'ਚ ਵੀ ਸ਼ਾਇਦ ਹੋਈ, ਪਤਾ ਨਹੀਂ, ਓਪਨ ਹੋਈ ਗਈ ਹੋਣੀ ਆ ਇੰਡੀਆ 'ਚ ਵੀ, ਹੈ ਨਾ। ਬਹੁਤੀਆਂ ਚੀਜ਼ਾਂ ਸਸਤੀਆਂ ਉਹਦੇ ਤੇ, ਬਹੁਤ ਜ਼ਿਆਦਾ। ਜਿਹੜੀਆਂ ਮਾਰਕੀਟ 'ਚ ਵੀਹ ਵੀਹ ਤੀਹ ਤੀਹ ਐਰੋ ਦੀਆਂ ਦੇਖਣ ਨੂੰ ਮਿਲਦੀਆਂ ਨੇ ਨਾ, ਇੱਥੇ ਉਹ ਦਸ ਦਸ ਪੰਦਰਾਂ ਪੰਦਰਾਂ ਕਦੇ ਵਿੱਚ ਆ ਜਾਂਦੀਆਂ ਨੇ। ਆ ਹੈੱਡਫੋਨ ਤੁਸੀਂ ਜਿੱਥੋਂ ਮਰਜ਼ੀ ਪਤਾ ਕਰ ਲਓ, ਪੰਦਰਾਂ ਰੁਪਏ ਤੋਂ ਇੱਕ ਘੱਟ ਆਉਂਦੇ ਨਹੀਂਗੇ। ਉੱਥੇ ਦੋ ਦੋ ਤਿੰਨ ਤਿੰਨ ਰੁਪਏ ਦੇ ਵੀ ਆ ਜਾਣੇ ਵਧੀਆ ਉਹਨਾਂ ਨੇ, ਇਹ ਨਹੀਂ ਵੀ ਉਹੀ। ਪਰ ਮੇਰੇ ਹਿਸਾਬ ਨਾਲ ਹੁੰਦੇ ਚਾਈਨਾ, ਚਾਈਨਾ ਨੇ ਤਾਂ ਉਹੀ ਕੰਟਰੋਲ ਕੀਤਾ ਪਿਆ ਸਾਰੇ ਕਿਤੇ ਹਨਾ। ਉਹ ਇੱਥੇ ਪੋਸਟ ਆਫਿਸ 'ਚ ਭੇਜੇ ਹੋਏ ਆ ਉਹਨਾਂ ਨੇ, ਉਹ ਲੈਣ ਆਇਆ ਹੋਇਆ। ਪੋਸਟ ਆਫਿਸ ਵਾਲੇ ਕਹਿੰਦੇ ਵੀ ਅੱਜ ਸ਼ਨੀਵਾਰ ਆ, ਪੰਦਰਾਂ ਦੀ ਵੀ ਕੱਲ ਛੁੱਟੀ ਸੀਗੀ, ਵੀ ਅੱਜ ਵੀ ਆ ਗਿਆ ਕਹਿੰਦੇ ਤੁਹਾਡਾ ਸਮਾਨ ਵੀ, ਯਾਨੀ ਕਿ ਜਿਹੜੇ ਅੰਦਰੋਂ ਸਮਾਨ ਲੈ ਕੇ ਆਉਂਦੇ ਹੁੰਦੇ ਨੇ ਵੀ ਉੱਥੇ ਸਾਡਾ ਉਹ ਬੰਦ ਆ। ਤੇ ਬਸ ਵੀ ਉਹ ਕਹਿੰਦੇ ਹੁਣ ਸੋਮਵਾਰ ਨੂੰ ਆ ਜੀ, ਸੋਮਵਾਰ ਨੂੰ ਨੌ ਦਸ ਵਜੇ ਆ ਕੇ ਲੈ ਜੀ। ਚੱਲ ਮੈਂ ਕਿਹਾ ਕੋਈ ਗੱਲ ਨਹੀਂ, ਹੁਣ ਸੋਮਵਾਰ ਨੂੰ ਆ ਜਾਂਗੇ, ਮੰਗਲਵਾਰ ਤੱਕ ਤਾਂ ਹਜੇ ਘਰੇ ਹੀ ਆ, ਬੁੱਧਵਾਰ ਨੂੰ ਜਾਣਾ ਦੁਬਾਰਾ ਕੰਮ ਤੇ। ਤੇ ਚਲੋ ਠੀਕ ਆ ਜੀ, ਇੰਨੀ ਕੁ ਵੀਡੀਓ ਕਬੂਲ ਕਰਿਓ। ਜੇ ਕਿਸੇ ਵੀਰ ਭੈਣ ਨੇ ਸਬਸਕ੍ਰਾਈਬ ਨਹੀਂ ਕੀਤਾ ਉਹ ਸਬਸਕ੍ਰਾਈਬ ਜ਼ਰੂਰ ਕਰ ਦਿਓ, ਜਿਨ੍ਹਾਂ ਨੇ ਕੀਤਾ ਹੋਇਆ ਉਹ ਲਾਈਕ ਤੇ ਕਮੈਂਟ ਕਰਕੇ ਦੱਸ ਦਿਆ ਕਰੋ ਵੀਡੀਓ ਕਿੱਦਾਂ ਦੀ ਲੱਗਦੀ ਆ ਜੀ। ਵੀਡੀਓ ਦੇਖਣ ਵਾਲੇ ਸਾਰਿਆਂ ਦਾ ਧੰਨਵਾਦ ਤੇ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ।